ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ ਦੁਪਹਿਰ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਦੁਪਹਿਰ ਤੋਂ ਸ਼ਾਮ ਦੇ ਮੌਸਮ ਦੇ ਕੀ ਹਾਲਾਤ ਨੇ, ਕਿਸ ਇਲਾਕੇ ਵਿੱਚ ਬੱਦਲਵਾਈ ਤੇ ਮੀਂਹ ਹੋ ਸਕਦਾ ਹੈ, ਕਿਉਂਕਿ ਅੱਜ ਸਵੇਰ ਤੋਂ ਹੀ ਲਗਾਤਾਰ ਟੁੱਟਵੇਂ ਰੂਪ ਦੀ ਬੱਦਲਵਾਈ ਪੂਰੇ ਪੰਜਾਬ ਵਿੱਚ ਦੇਖੀ ਜਾ ਸਕਦੀ ਹੈ, ਜਿਸ ਦੇ ਨਾਲ ਇੱਕ ਵਾਰੀ ਕਹਿ ਲਈਏ ਲੁਕਣ ਮੀਚੀ ਵਾਲਾ ਮਾਹੌਲ ਸੂਰਜ ਅਤੇ ਬੱਦਲਾਂ ਦੇ ਵਿੱਚ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਗੱਲ ਕਰ ਲਈਏ ਤਾਪਮਾਨ ਦੀ, ਤਾਪਮਾਨ ਪਿਛਲੇ ਦਿਨਾਂ ਨਾਲੋਂ ਇੱਕ ਅੱਧਾ ਡਿਗਰੀ ਵੱਧ ਚੁੱਕੇ ਨੇ। ਕਿਸੇ ਤਰੀਕੇ ਦੀ ਮੀਂਹ ਦੇ ਹਾਲਾਤ ਫਿਲਹਾਲ ਦਿਖਾਈ ਨਹੀਂ ਦੇ ਰਹੇ। ਓਵਰਆਲ ਸੈਟਲਾਈਟ ਇਮੇਜ ਦੇਖਦੇ ਹਾਂ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਸੈਟਲਾਈਟ ਇਮੇਜ ਦੇ ਵਿੱਚ ਬਹੁਤ ਹਿੱਸੇ ਜਿਹੜੇ ਪੰਜਾਬ ਦੇ ਨੇ, ਉਹਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਖਾਸ ਕਰਕੇ ਗੱਲ ਕਰੀਏ ਤਾਂ ਲੁਧਿਆਣਾ, ਬਠਿੰਡਾ ਤੇ ਪਟਿਆਲੇ ਦੀ ਜਿਹੜੀ ਬੈਲਟ ਹੈ, ਇਹਦੇ ਵਿੱਚ ਬੱਦਲਵਾਈ ਸੋਹਣੀ ਹੈ ਜੀ। ਗੁਰਦਾਸਪੁਰ ਦਾ ਇਲਾਕਾ, ਹੁਸ਼ਿਆਰਪੁਰ ਤੇ ਰੂਪਨਗਰ ਦੇ ਇਲਾਕੇ ਵਿੱਚ ਬੱਦਲਵਾਈ ਬਣੀ ਹੋਈ ਹੈ, ਜੋ ਕਿ ਆਉਂਦੇ ਕੁਝ ਘੰਟੇ ਦੇ ਵਿੱਚ ਕਿਣਮਣ ਕਣੀ ਦਾ ਰੂਪ ਲੈ ਸਕਦੀ ਹੈ, ਪਰ ਵੱਡੀਆਂ ਕਾਰਵਾਈਆਂ ਮੀਂਹਾਂ ਦੀ ਹੋਣ ਦੀ ਕੋਈ ਵੱਡੀ ਉਮੀਦ ਦਿਖਾਈ ਨਹੀਂ ਦੇ ਰਹੀ। ਗੱਲ ਕਰ ਲਈਏ ਮੀਂਹ ਤੋਂ ਇਲਾਵਾ ਹਨੇਰੀ ਦੀ, ਹਵਾ ਜਿਹੜੀ ਉੱਤਰ ਪੂਰਬੀ ਤੇ ਦੱਖਣ ਪੱਛਮੀ ਦਿਸ਼ਾਵਾਂ ਤੋਂ ਲਗਾਤਾਰ ਚੱਲਦੀਆਂ ਰਹਿਣਗੀਆਂ, ਚੱਕਰਵਾਤੀ ਹਵਾਵਾਂ ਚੱਲਣਗੀਆਂ, ਜਿਸ ਦੇ ਨਾਲ ਕਿ ਪੰਜਾਬ ਵਿੱਚ ਗਰਮੀ ਦਾ ਅਹਿਸਾਸ ਬੇਸ਼ੱਕ ਘੱਟ ਹੋਵੇਗਾ, ਪਰ ਹੁੰਮਸ ਦਾ ਅਹਿਸਾਸ ਹੁੰਦਾ ਦਿਖਾਈ ਦੇ ਰਿਹਾ ਹੈ ਆਉਂਦੇ ਕੁਝ ਟਾਈਮ ਦੇ ਵਿੱਚ। ਇਹ ਸੀ ਜੀ ਅੱਜ ਦੀ ਦੁਪਹਿਰ ਤੋਂ ਲੈ ਕੇ ਸ਼ਾਮ ਦੀ ਅਪਡੇਟ। ਰਾਤ ਦੀ ਅਪਡੇਟ ਜੋ ਵੀ ਹੋਵੇਗੀ, ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।